ਹਾਂਜੀ, ਰਿਓ ਮਿਲ ਗਿਆ ਸੀ ਆਪਾਂ ਨੂੰ ਯੂਰੀਆ। ਤੇ ਹੋਰ ਦੱਸੋ। ਤੇ ਟੌਮੀ ਉੱਧਰ ਰੌਲਾ ਪਾ ਰਿਹਾ ਹੈ ਰੇਹੜੀ ਦੇਖ ਕੇ। ਹੋਰ ਠੀਕ ਠਾਕ ਆ? ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਗੁੱਡ ਮਾਰਨਿੰਗ ਸਾਰਿਆਂ ਨੂੰ। ਰਾਤ ਨਾ ਰੇਹੜੀ ਇੱਥੇ ਉਹ ਖੜਾ ਗਿਆ ਸੀ ਜਿਹੜਾ ਯੂਰੀਆ ਛੱਡਣ ਆਇਆ ਸੀ ਮੁੰਡਾ, ਤੇ ਹੁਣ ਆਊਗਾ ਦਿਨੇ ਉਹ ਗੱਡੀ ਤੋਂ, ਫਿਰ ਲੈ ਕੇ ਜਾਊਗਾ ਰੇਹੜੀ, ਬਾਹਰ ਖੜਾ ਦਾਂਗੇ ਉਹਦੀ ਜਾਂ ਛੱਡਿਆ। ਹਾਂਜੀ ਦੋਸਤੋ, ਕਿਵੇਂ ਹੋ? ਠੀਕ ਹੋ ਦੋਸਤੋ? ਹੁਣ ਚੱਲਾਂਗੇ ਆਪਾਂ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸਾਹਿਬ ਜਾਣਾ ਹੈ ਜੀ। ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਤੇ ਆਪਾਂ ਨਾ ਜਿਹੜਾ ਯੂਰੀਆ ਦਾ ਆਪਾਂ ਨੂੰ ਮਿਲ ਗਿਆ, ਬਹੁਤ ਤੁਹਾਡੇ ਤੁਸੀਂ ਕਮੈਂਟ ਕਰੇ, ਤੁਹਾਡਾ ਧੰਨਵਾਦ। ਆਪਾਂ ਨੂੰ ਤਾਂ ਯੂਰੀਆ ਮਿਲ ਗਿਆ, ਆ ਰੇਹੜੀ ਚ ਆਇਆ ਤੀ। ਤੇ ਆਪਾਂ ਨਾ ਪਦਾਨ ਮੰਗਾਈ ਤੀ ਯਾਰ, ਪਦਾਨ ਦੀ ਜਗ੍ਹਾ ਦੁਕਾਨਦਾਰ ਨੇ ਕੁਝ ਹੋਰ ਹੀ ਥੈਲੀਆਂ ਭੇਜਤੀਆਂ। ਉਹ ਆਪਾਂ ਨਾ ਥੈਲੀਆਂ ਹੁਣ ਇਹ 'ਚ ਲਦਾਤੀਆਂ ਕਿ ਵਾਪਸ ਲੈ ਜਾ ਭਾਈ, ਪਦਾਨ ਹੀ ਚਾਹੀਦੀ ਆ ਸਾਨੂੰ ਤਾਂ ਕੱਲੀ। ਤੇ ਆਹ ਉਹਨੇ ਬੁੱਝੇ ਬਾਝੇ ਵਾਲੀ ਦਵਾਈ ਕੋਈ ਭੇਜਤੀ ਤੀ, ਆਹ ਆਪਾਂ ਪਹਿਲਾਂ ਥੈਲੀਆਂ ਪਾਈਆਂ ਵੀਆਂ ਨੇ, ਹੁਣ ਆਪਾਂ ਵਾਪਸ ਕਰ ਦੇਣੀ। ਤੇ ਵਾਪਸ ਕਰਕੇ ਆਪਾਂ ਥੈਲੀਆਂ ਆਹ ਤੇ ਪਦਾਨੇ ਲੈ ਕੇ ਆਵਾਂਗੇ, ਜਾਂ ਫਿਰ ਉਹ ਆਪ ਭੇਜ ਦੂਗਾ ਦੁਕਾਨਦਾਰ। ਬਾਕੀ ਤੁਹਾਨੂੰ ਲੱਭ ਜੂਗਾ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਸਾਰੇ? ਆਹ ਟੌਮ ਫਿਰ ਰਿਹਾ ਏ ਭੱਜਿਆ। ਤੇ ਇੱਕ ਗੱਲ ਯਾਰ ਤੁਹਾਨੂੰ ਹੋਰ ਦੱਸਣੀ ਹੈਗੀ ਆ, ਟੌਮ ਨੇ ਨਾ ਕਿਸੇ ਨੂੰ ਪਰਸੋਂ ਫੜ ਲਿਆ ਸੀਗਾ। ਕੋਈ ਨਾ ਯਾਰ ਜਵਾਕ ਆ ਗਏ ਸੀ ਮਿਲਣ, ਇਹਨਾਂ ਨੂੰ ਖੋਲ੍ਹਿਆ ਪਿਆ ਤੀ, ਦਰਵਾਜ਼ਾ ਅੰਦਰੋਂ ਲਾਉਣਾ ਭੁੱਲ ਗਏ, ਦਰਵਾਜ਼ਾ ਖੁੱਲ੍ਹਾ ਹੀ ਤੀ। ਜੇ ਮੈਂ ਬਾਹਰ ਨਾ ਹੁੰਦਾ ਤਾਂ ਇਹਨੇ ਫੜ ਲੈਣਾ ਸੀ ਮੁੰਡੇ ਨੂੰ ਯਾਰ। ਤੇ ਇਸ ਕਰਕੇ ਬੇਨਤੀ ਅਪੀਲ ਆ ਕਿ ਮੈਨੂੰ ਬਾਹਰ ਸ਼ਹਿਰੇ ਮਿਲ ਲਿਆ ਕਰੋ ਯਾਰ। ਜਿੱਦਣ ਆਪਣਾ ਮੋਟਰ ਤੇ ਫਾਰਮ ਬਣ ਗਿਆ, ਕੋਠਾ ਬਣ ਗਿਆ, ਫਿਰ ਉੱਥੇ ਜਿਵੇਂ ਮਰਜ਼ੀ ਆ ਜਾਇਆ ਕਰੋ। ਕਿਉਂਕਿ ਆਹ ਕੌੜ ਬਹੁਤ ਆ ਯਾਰ, ਇਹਨੇ ਤਾਂ ਮੈਨੂੰ ਵੱਢ ਲਿਆ ਤੀ, ਮੈਨੂੰ ਨਹੀਂ ਬਖਸ਼ਿਆ ਹੈਗਾ। ਆਹ ਦੇਖੋ, ਮੇਰੇ ਵੀ ਇਹਨੇ ਮਾਸ ਐਂ ਕਰ ਲਿਆ ਸੀਗਾ। ਆਹ ਤਾਂ ਕੌੜਾ ਬਹੁਤ, ਟਿੰਮੀ ਦਾ ਸੁਭਾਅ ਹੋਰ ਲੋਟ ਆ, ਆਹ ਬਹੁਤ ਜ਼ਿਆਦਾ ਕੌੜ ਹੈਗਾ। ਤੇ ਕੱਲ੍ਹ ਨੂੰ ਅਗਲਾ ਕਹੂਗਾ ਕਿ ਚਾਚੇ ਨੇ ਜਾਣ ਕੇ ਕੁੱਤਾ ਛੱਡਤਾ। ਆਹ ਦੇਖੋ ਅਮਰੂਦ ਕਿੰਨੇ ਲੱਗੇ ਪਏ ਨੇ। ਤੇ ਨਾਲੇ ਅੱਜ ਨਾ ਅਮਰੂਦ ਤੋੜਦਾ ਏ ਯਾਰ, ਬਹੁਤ ਪੱਕਾ ਅਮਰੂਦ ਲੱਗਿਆ ਪਿਆ ਹੈਗਾ, ਮਿੱਠਾ ਬਹੁਤ। ਹਾਂਜੀ, ਹੁਣ ਚੱਲਦੇ ਆਂ ਆਪਾਂ ਸ਼ਹਿਰ ਨੂੰ। ਇਹ ਆਹ ਗੱਡੀ ਦਾ ਦੇਖ ਲਓ, ਟਰੈਕਟਰ ਚਲਾ ਕੇ ਕਲੱਚ ਬਹੁਤ ਟਾਈਟ ਲੱਗ। ਹਾਂਜੀ, ਠੀਕ ਠਾਕ ਹੋ? ਜਾ ਰਹੇ ਹਾਂ ਖਾਣ ਪੀਣ ਦਾ ਸਮਾਨਾ ਫੜਨ KFC। ਤੇ ਹੁਣ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਜਾ ਕੇ ਆਵਾਂਗੇ। ਅੱਜ ਕਿਸੇ ਨੇ ਆਉਣਾ ਸੀ ਆਪਾਂ ਨੂੰ ਮਿਲਣ, ਤੇ ਇੱਕ ਅੱਜ ਮੈਂ ਰਾਤ ਰਿਸ਼ਤੇਦਾਰੀ ਲਾ ਕੇ ਆਉਣੀ ਹੈਗੀ ਆ, ਠੀਕ ਆ ਨਾ। ਬਲੌਗ ਬਣਾ ਰਹੇ ਹਾਂ, ਬਲੌਗ ਤੁਹਾਡਾ ਪੈ ਜਾਊਗਾ ਸ਼ਾਮ ਨੂੰ। ਬਾਕੀ ਹੋਰ ਦੱਸੋ ਗੱਲਾਂ ਬਾਤਾਂ। ਤੇ ਆਪਣੇ ਜਿੰਨੇ ਵੀ ਭਤੀਜ ਭਤੀਜੀਆਂ ਨੇ, ਮਾਤਾਵਾਂ ਨੇ, ਬਜ਼ੁਰਗਾਂ ਨੇ ਫੋਨ ਕਰੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿੰਨਿਆਂ ਨੇ ਕਮੈਂਟ ਕਰੇ, ਤੁਹਾਡਾ ਸਾਰਿਆਂ ਦਾ ਧੰਨਵਾਦ, ਠੀਕ ਆ ਨਾ। ਤੇ ਭਤੀਜ ਆਪਣਾ ਪਨੇਸਰ, ਉਹਨਾਂ ਦੇ ਫੋਨ ਆ ਰਹੇ ਸੀ ਕਿ ਚਾਚੇ ਨੂੰ ਵਧਾਈਆਂ ਦੇਣੀਆਂ ਨੇ ਟਰੈਕਟਰ ਦੀਆਂ।
ਕੋਈ ਗੱਲ ਨਹੀਂ ਭਤੀਜ, ਮੈਨੂੰ ਤੇਰਾ ਮੈਸੇਜ ਮਿਲ ਗਿਆ, ਮੈਂ ਸਮਝ ਗਿਆ ਸੀ ਕਿ ਭਤੀਜ ਨੇ ਆਹੀ ਗੱਲ ਕਰਨੀ ਹੋਊਗੀ। ਕੋਈ ਗੱਲ ਨਹੀਂ ਭਤੀਜ, ਸਵੇਰੇ ਮੈਂ ਆਪਣੇ ਆਪ ਫੋਨ ਲਾਊਂਗਾ ਤੈਨੂੰ, ਠੀਕ ਆ ਨਾ? ਕੋਈ ਚੱਕਰ ਨਹੀਂ ਹੈਗਾ। ਤੇ ਕਈ ਵਾਰ ਮਜਬੂਰੀ ਹੋ ਜਾਂਦੀ ਆ ਭਤੀਜ। ਪਹਿਲਾਂ ਵੀ ਭਤੀਜਿਆਂ ਦਾ ਕੈਨੇਡਾ ਤੋਂ ਫੋਨ ਆਇਆ ਪਿਆ ਸੀ ਤੇ ਅਮਰੀਕਾ ਤੋਂ ਵੀ ਭਤੀਜ ਜੁੜਿਆ ਪਿਆ ਸੀਗਾ, ਆਪਣੇ ਗੁਆਂਢੀ ਮੁੰਡੇ ਉਹ ਸੀਗੇ ਨਾਲ ਦੇ ਪਿੰਡਾਂ ਤੋਂ, ਉਹਨਾਂ ਨਾਲ 20-22 ਮਿੰਟ ਗੱਲ ਚੱਲੀ ਹੈਗੀ ਆ। ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ, ਲਵ you ਤੁਹਾਨੂੰ, ਠੀਕ ਆ ਨਾ? ਤੇ ਇੱਕ ਚੱਲ ਕੋਈ ਗੱਲ ਨਹੀਂ, ਬਾਕੀ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ। ਦੇਖੋ ਕਿੰਨਾ ਵਧੀਆ ਬਾਹਰ ਵਿਊ ਹੈਗਾ, ਮੌਸਮ ਬੜਾ ਵਧੀਆ ਹੋਇਆ ਪਿਆ ਹੈਗਾ ਏ। ਹਾਂਜੀ, ਪਹੁੰਚ ਗਏ ਆਪਾਂ। ਇੱਥੋਂ ਮੈਕਡੋਨਲਡ ਤੋਂ ਕੁਛ ਲੈਂਦੇ ਆ, ਨਾਲੇ KFC ਤੋਂ। ਦੇਖੋ ਕਿੰਨਾ ਘੈਂਟ ਵਿਊ ਹੈਗਾ। ਉਹਨਾਂ ਦਾ ਲਾਇਆ ਪਿਆ ਏ ਖਾਣ ਪੀਣ ਵਾਲਾ ਸਮਾਨ, ਕਹਿੰਦੇ ਲੱਗ ਜਾਣਗੇ 5 ਮਿੰਟ। ਮੈਂ ਕਿਹਾ ਚੱਲ ਮੈਂ ਜਦ ਤੱਕ ਬਾਹਰ ਵੀਡੀਓ ਬਣਾ ਲੈਂਦਾ ਏ। ਲਵਾਏ ਵੇ ਨੇ ਕਹਿੰਦੇ ਫਰੈਸ਼, ਤੇ ਪੌਪਕੌਰਨ ਨੇ, ਬਾਕੀ ਰੈਪ ਨੇ। ਮੈਂ ਕਿਹਾ ਰੈਪ ਵੀ ਕਰਦੇ ਯਾਰ। ਇੱਕ ਗੱਲ ਹੋਰ ਯਾਰ, ਜੇ ਫੋਨ ਨਹੀਂ ਅਟੈਂਡ ਕਰਿਆ ਜਾਂਦਾ ਨਾ ਤਾਂ ਗੁੱਸਾ ਨਾ ਕਰਿਆ ਕਰੋ। ਤੁਸੀਂ ਮੇਰੇ ਸਾਰੇ ਜਿਗਰ ਦੇ ਟੋਟੇ ਹੈਗੇ ਹੋ ਯਾਰ, ਤੁਹਾਨੂੰ ਲਵ you ਆ ਯਾਰ ਸਾਰਿਆਂ ਨੂੰ ਗੱਡ ਕੇ ਯਾਰ, ਠੀਕ ਆ ਨਾ? ਹੋਰ ਦੱਸੋ। ਤੇ ਇੱਕ ਤਾਂ ਆਇਆ ਕਿਸੇ ਦਾ, ਤੁਸੀਂ ਵੀਡੀਓ ਨਾ ਪਾਈ ਅੱਜ ਤੋਂ ਬਾਅਦ, ਐ ਨਾ ਕਰਿਓ, ਫਲਾਣਾ ਨਾ ਕਰਿਓ, ਲੈ ਦੱਸ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਡਾ ਸਾਰਿਆਂ ਦਾ ਕੰਮਕਾਰ, ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ ਤੇ ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਿਹਾ ਕਰੋ, ਠੀਕ ਆ ਨਾ? ਤੇ ਬੂਟੇ ਵੀ ਵੰਡਾਂਗੇ ਆਪਾਂ। ਆਏ ਤੀ ਮੈਸੇਜ ਮੈਨੂੰ, ਮੈਂ ਹੋਰ ਕੰਮਾਂ ਕਾਰਾਂ 'ਚ ਉਲਝਿਆ ਪਿਆ ਤੀ। ਹੁਣ ਲਿਆਵਾਂਗੇ ਬੂਟੇ, ਵੰਡਾਂਗੇ, ਰਾਜਪੁਰੇ ਵੰਡਾਂਗੇ ਸਭ ਤੋਂ ਪਹਿਲਾਂ ਤਾਂ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ, ਫੇਰ ਨਾਭੇ, ਹੋ ਸਕਿਆ ਤਾਂ ਪਟਿਆਲੇ ਵੀ ਦੇਖ ਲਾਂਗੇ। ਹੋਰ ਠੀਕ ਹੋ ਯਾਰ? ਓਕੇ ਰਿਪੋਰਟ ਆ ਗੱਲਬਾਤ? ਚੁੱਪ ਰਹੋ ਮੇਰੇ ਜਿਗਰ ਦੇ ਟੋਟਿਓ। ਤੇ ਨਾਲੇ ਅੱਜ ਤੁਹਾਡੇ ਚਾਚੇ ਨੇ ਦਾਵਤ ਤੇ ਜਾਣਾ ਹੈਗਾ ਰਿਸ਼ਤੇਦਾਰੀ 'ਚ। ਕਈ ਦਿਨਾਂ ਦੇ ਫੋਨ ਆਈ ਜਾਂਦੇ ਨੇ ਕਿ ਤੂੰ ਰਾਤ ਨਹੀਂ ਆਉਂਦਾ, ਰਹਿ ਕੇ ਨਹੀਂ ਜਾਂਦਾ, ਜੇ ਆ ਵੋ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੈਗੀ, ਮੈਂ ਕਿਹਾ ਮੈਂ ਆਊਂਗਾ ਅੱਜ, ਫਿਰ ਜਾ ਕੇ ਆਵਾਂਗੇ ਉੱਥੇ, ਦੇਖਦੇ ਹਾਂ ਕਿ ਕੀ ਸਿਸਟਮ ਕਰਦੇ ਨੇ ਉਹ ਸ਼ਾਮ ਨੂੰ ਖਾਣ ਪੀਣ ਦਾ, ਤੇ ਰਾਤ ਉਹਨਾਂ ਕੋਲੇ ਰਹਾਂਗੇ। ਹੋਰ ਦੱਸੋ ਯਾਰ, ਓਕੇ ਆ ਰਿਪੋਰਟ? ਚੱਲ ਠੀਕ ਆ, ਫੜ ਲਈਏ ਆਪਾਂ ਆਪਦਾ ਆਰਡਰ ਦੇਖ ਕੇ। ਹਾਂਜੀ, ਚੱਲਦੇ ਆਂ ਹੁਣ ਅੱਗੇ ਨੂੰ, ਸਮਾਨ ਲੈ ਲਿਆ ਖਾਣ ਪੀਣ ਵਾਲਾ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ ਯਾਰ?
ਹੋਰ ਰਾਜੀ ਖੁਸ਼ੀ ਖੁਸ਼ ਰਿਹਾ ਕਰੋ, ਠੀਕ ਆ ਨਾ? ਊਈਓ ਟੈਨਸ਼ਨਾਂ ਨਾ ਲਿਆ ਕਰੋ ਯਾਰ। ਜੋ ਹੋਣਾ ਏ ਉਹੀ ਹੋਣਾ ਏ, ਜੋ ਪਰਮਾਤਮਾ ਨੇ ਤੁਹਾਨੂੰ ਤੁਹਾਡੀ ਕਿਸਮਤ 'ਚ ਲਿਖਿਆ ਏ ਉਹੀ ਮਿਲਣਾ ਏ। ਪਰ ਮਿਹਨਤ ਜਾਰੀ ਰੱਖੋ ਆਪਦੀ, ਠੀਕ ਆ ਨਾ? ਤੇ ਤੁਹਾਡੇ ਚਾਚੇ ਨੂੰ ਵੀ 16-17 ਸਾਲ ਹੋ ਗਏ ਆ ਪੋਲੀਟੀਕਲ ਵਾਲੀ ਲਾਈਨ 'ਚ ਲੱਗੇ ਨੂੰ, ਠੀਕ ਆ ਨਾ? ਬਾਬਾ ਜੀ ਨੇ ਜਾ ਕੇ ਹੁਣ ਕਿਤੇ ਜਾ ਕੇ ਕਿਰਪਾ ਹੋਈ ਆ 7-8 ਮਹੀਨੇ ਤੋਂ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਦੇ ਚਾਚੇ ਨੂੰ, ਠੀਕ ਆ ਨਾ? ਮਤਲਬ ਸਮਾਂ ਲੱਗ ਜਾਂਦਾ ਹੁੰਦਾ ਜ਼ਰੂਰ। ਬਾਕੀ ਉਹ ਪਰਮਾਤਮਾ ਨੂੰ ਪਤਾ ਹੈਗਾ ਯਾਰ ਕਿ ਕੀ ਹੋਣਾ ਏ, ਕੀ ਨਹੀਂ ਹੋਣਾ, ਠੀਕ ਆ ਨਾ? ਆਪਾਂ ਤਾਂ ਚੱਲੀ ਜਾਂਦੇ ਆ ਜਿਵੇਂ ਆਪਾਂ ਨੂੰ ਸੁੱਝਦਾ ਏ। ਬਾਕੀ ਤੁਹਾਨੂੰ ਪਿਆਰ ਆ ਸਾਰਿਆਂ ਨੂੰ, ਤੇ ਆਪਦੇ ਮਾਂ-ਬਾਪ ਦਾ ਜ਼ਰੂਰ ਰਿਸਪੈਕਟ ਕਰਿਆ ਕਰੋ ਸਾਰੇ ਤੁਸੀਂ। ਤੇ ਆਹ ਸਮਾਨਾ ਏ, ਰੈਪ ਰੂਪ ਨੇ, ਗਰਮ ਨੇ, ਗਾਹਾਂ ਜਾ ਕੇ ਖਾਂਦੇ ਆ। ਤੇ ਹੁਣ ਚੱਲਦੇ ਆ ਪਿੰਡ ਨੂੰ, ਪਿੰਡ ਹੋ ਕੇ ਫੇਰ ਚੱਲਦੇ ਆ ਰਿਸ਼ਤੇਦਾਰੀ ਚ ਨੂੰ। ਤੁਹਾਨੂੰ ਦੱਸਿਆ ਹੀ ਸੀਗਾ ਕਿ ਅੱਜ ਆਪਾਂ ਜਾਣਾ ਹੈਗਾ, ਬੁਲਾਇਆ ਵਿਆ ਕਿਸੇ ਰਿਸ਼ਤੇਦਾਰ ਦਾ, ਬਹੁਤ ਚਿਰ ਦੇ ਫੋਨ ਕਰਦੇ ਨੇ ਵਿਚਾਰੇ। ਅੱਜ ਦੇਖਦੇ ਆਂ ਕਿ ਕੀ ਖਾਤਰਦਾਰੀ ਕਰਦੇ ਨੇ ਸ਼ਾਮ ਨੂੰ ਉਹ। ਚਲੋ ਠੀਕ ਆ। ਆਹ ਦੇਖੋ ਸੜਕ ਦੇ ਨਾਲ ਕਿੰਨੀ ਬੂਟੀ ਹੋਈ ਹੈਗੀ ਆ ਰੋਡ ਦੇ ਨਾਲ। ਜੀ ਦੋਸਤੋ, ਕਿਵੇਂ ਹੋ? ਆਜੋ ਤੁਹਾਨੂੰ ਰੈਪ ਖਿਲਾ ਦਈਏ। ਹੋਰ ਠੀਕ ਠਾਕ ਹੋ? ਤੇ ਜੇ ਫੋਨ ਨਹੀਂ ਅਟੈਂਡ ਹੁੰਦਾ ਤਾਂ ਯਾਰ ਗੁੱਸਾ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਜਦੋਂ ਚੱਕਿਆ ਕਰੂੰਗਾ ਮੈਂ ਫੋਨ, ਪਰ ਇੰਨੇ ਨਹੀਂ ਯਾਰ ਤੁਸੀਂ ਫੋਨ, ਮੈਂ ਵੀਡੀਓ ਵੀ ਪਾਉਣੀ ਹੁੰਦੀ ਆ, ਕਿਸੇ ਨੂੰ ਮਿਲਣਾ ਵੀ ਹੁੰਦਾ ਯਾਰ, ਸਮਝ ਰਹੇ ਹੋ? ਫਿਰ ਤੁਹਾਡਾ ਫੋਨ ਮਿਸ ਹੋ ਜਾਂਦਾ ਏ। ਤਕਰੀਬਨ ਤਾਂ ਮੈਂ ਫੋਨ ਚੱਕ ਈ ਲੈਂਦਾ ਯਾਰ। ਹੁਣ ਫੋਨ ਆਉਂਦੇ ਓ ਬਹੁਤ ਜ਼ਿਆਦਾ ਨੇ, ਤੁਸੀਂ ਇੱਥੋਂ ਹਿਸਾਬ ਲਾ ਲਓ, ਠੀਕ ਹੈ ਨਾ? ਬਾਕੀ ਤੁਹਾਨੂੰ ਲਵ you ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ ਕਿ ਰਿਸ਼ਤੇਦਾਰੀ 'ਚ ਜਾਣਾ ਏ ਸ਼ਾਮ ਨੂੰ। ਤੇ ਹੁਣ ਬਲੌਗ ਦੀ ਅੱਜ ਵਾਲੇ ਦੀ ਕਰਦੇ ਆ ਇੱਥੇ ਹੀ ਸਮਾਪਤੀ। ਬਾਕੀ ਤੁਹਾਨੂੰ ਲਵ you ਆ ਚਾਚੇ ਵੱਲੋਂ। Love you, love you, love you, love you, love you. ਹੋਏ ਟਰੱਕ ਪਰ। ਪੱਠੇ ਬੀਜਣ ਜਾ ਰਹੇ ਆ। ਹਾਂਜੀ ਦੋਸਤੋ, ਪੱਠੇ ਬੀਜ ਰਹੇ ਆ। ਪਹਿਲਾਂ ਮੀਂਹ ਮੂੰਹ ਪਈ ਗਏ, ਉਹ ਦੂਆ ਕਿਆਰਾ ਤਾਂ ਕਿੱਦਣ ਦਾ ਖਾਲੀ ਹੋਇਆ ਪਿਆ ਏ। ਮੈਂ ਕਿਹਾ ਚੱਲ ਜਿੱਦਣ ਦੋਏ ਕਿਆਰੇ ਖਾਲੀ ਹੋ ਗਏ, ਉੱਦਣ ਬੀਜਾਂਗੇ। ਤੇ ਹੁਣ ਮੇਰਾ ਮਿੱਤਰ ਪਿਆਰਾ ਆ ਕੇ ਗਿਆ ਏ ਗੋਲੂ, ਕਹਿੰਦਾ ਪਾਰਟੀ ਟਰੈਕਟਰ ਦੀ। ਮੈਂ ਕਿਹਾ ਭਾਈ ਪਾਰਟੀ ਲੈ ਲਈਂ। ਕਹਿੰਦਾ ਹੁਣ ਇੱਥੇ ਪਾਰਟੀ ਦੇਂਗਾ? ਮੈਂ ਕਿਹਾ ਭਾਈ ਸ਼ਹਿਰ ਪਾਰਟੀ ਲੈ ਲਈਂ। ਐਂ ਹੱਸ ਰਹੇ ਸੀ, ਨਾਲ ਭਤੀਜ ਤੀ। ਚੱਲ ਕੱਲ੍ਹ ਨੂੰ ਲਿਆ ਕੇ ਦਊਂਗਾ ਭਤੀਜ ਨੂੰ KFC। ਸ਼ੌਕੀਨ ਆ ਭਤੀਜ KFC ਦਾ, ਬੋਨਲੈਸ ਖਾਣ ਦਾ ਕਾਫੀ ਸ਼ੌਕੀਨ ਆ।
ਹੈਗਾ ਛੋਟਾ ਹੀ ਆ, 4-5 ਕੁ ਸਾਲ ਦਾ ਹੈਗਾ ਜੀ। ਆਹ ਦੇਖੋ, ਆਹ ਕਿਆਰਾ ਕਿੱਦਣ ਦਾ ਖਾਲੀ ਹੋਇਆ ਪਿਆ। ਚੱਲ ਹੁਣ ਆਹ ਦੋਏ ਕਿਆਰੇ ਇਕੱਠੇ ਬੀਜੇ ਜਾਣਗੇ। ਤੇ ਸੱਚ ਇੱਕ ਗੱਲ ਹੋਰ ਦੱਸਣੀ ਆ ਤੁਹਾਨੂੰ, ਹੁਣ ਕੋਈ ਮੇਰੇ ਕੋਲ ਨਾਲ ਦੇ ਪਿੰਡ ਤੋਂ ਆ ਕੇ ਗਏ ਨੇ, ਮੈਨੂੰ ਕਹਿੰਦੇ ਜੀ ਇਲੈਕਸ਼ਨ ਵੀ ਆ ਗਈ ਗਾਹਾਂ ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਕਿ ਕਿਵੇਂ ਕਰਨਾ ਏ? ਮੈਂ ਕਿਹਾ ਆਪਣਾ ਤਾਂ ਯਾਰ ਵਿਚਾਰ ਜਿਹਾ ਨਹੀਂ ਹੈਗਾ। ਮੈਂ ਕਿਹਾ ਕੋਈ ਬੰਦਾ ਦੇਖ ਲਓ ਕਿ ਕਿਹੜਾ ਤੁਹਾਨੂੰ ਠੀਕ ਲੱਗਦਾ ਏ, ਉਹਦੇ ਕਾਗਜ਼ ਭਰਾ ਦਿਓ, ਸਪੋਰਟ ਕਰਾਂਗੇ ਗੱਡ ਕੇ। ਸਪੋਰਟ ਕੀ, ਮੈਂ ਕਿਹਾ ਜਿਤਾਵਾਂਗੇ ਯਾਰ, ਜਿਹੜੇ ਵੀ ਪਿੰਡ ਹੋਣਗੇ ਚਾਰ ਪੰਜ ਉੱਥੋਂ। ਕਿਉਂਕਿ ਮੈਂ ਕਿਹਾ ਮੇਰਾ ਤਾਂ ਯਾਰ ਇਰਾਦਾ ਨਹੀਂ ਹੈਗਾ, ਆਪਣਾ ਤਾਂ ਦੂਈਆਂ ਵੋਟਾਂ 'ਚ ਦੇਖਾਂਗੇ ਆਪਾਂ ਗਾਹਾਂ 1.5 ਸਾਲ ਨੂੰ। ਤੇ ਇਹੋ ਜਿਹੀਆਂ ਗੱਲਾਂ ਬਾਤਾਂ, ਬਾਕੀ ਉਹ ਰੱਬ ਦੇ ਹੱਥ ਆ, ਤੁਹਾਡੇ ਹੱਥ ਆ ਕਿ ਤੁਸੀਂ ਨੇ ਕਿੱਧਰ ਨੂੰ ਤੋਰਨਾ ਆਪਦੇ ਚਾਚੇ ਨੂੰ। ਤੁਹਾਨੂੰ ਲੱਭ ਜੂਗਾ, ਇੰਨੀ ਸਪੋਰਟ ਕਰਦੇ ਹੋ ਤੁਸੀਂ। ਬਲੌਗ ਬਣਾਉਣਾ ਨਹੀਂ ਸੀਗਾ ਵੱਡਾ, ਜੇ ਪੱਠੇ ਬੀਜਣ ਨਾ ਆਉਣਾ ਹੁੰਦਾ ਫਿਰ ਉਹ ਘਰ ਵਾਲੇ ਤੋਂ ਹੀ ਸਮਾਪਤ ਕਰ ਦੇਣਾ ਸੀ ਆਪਾਂ। ਪਾਉਂਦਾ ਬੋਲੀਆਂ ਅਰਜਨ, ਕਹਿੰਦਾ ਚੱਕ ਤੂੰ ਚੱਕ। ਅਰਜਨ ਅਰਜਣਿਆ ਭਤੀਜਿਓ, ਭੁਆ ਨਹੀਂ ਦਬਦਾ।